ਉਧਰ ਤੇ ਕੈਮਰਾ, ਉਧਰ ਤੇ।
ਉਧਰ ਕਰਾਂ?
ਹਾਂ।
ਕੈਮਰਾ ਕਰਨਾ ਉਧਰ? ਮੈਂ ਕੈਮਰਾ ਕਰਤਾ, ਉਧਰ ਉਧਰ ਚਿੜੀ ਆ ਉੱਥੇ। ਇੱਥੇ ਕੋਰ ਕੇ ਦਿਖੀ ਨਹੀਂ ਜਾਂਦੀ। ਇਹ ਆ ਬੈਠੀ ਆ, ਇਹ ਆ ਬੈਠੀ ਆ। ਦਿਖਦੀ ਆ? ਆ ਬੈਠੀ। ਦੇਖੀ? ਹੈਂ?
ਆਪ ਦੇਖੀ ਨਾ।
ਹੈਂ? ਨੱਕ 'ਚ ਉਂਗਲ ਨਹੀਂ ਮਾਰਦੇ ਹੁੰਦੇ। ਬੈਡ, ਨੱਕ 'ਚ ਉਂਗਲ, ਨੱਕ 'ਚ ਉਂਗਲ ਬੈਡ ਬੇਬੀ ਮਾਰਦੇ ਹੁੰਦੇ। ਗੁੱਡ ਬੇਬੀ, ਗੁੱਡ ਬੇਬੀ ਨਾ, ਗੁੱਡ ਬੇਬੀ ਨਾ। ਹੈਂ?
ਤੰਨੇ ਸੁੱਤ ਹੁੰਦੀ ਹੈ ਸਾਡੇ।
ਨੱਕ 'ਚ ਖੁਰਕ ਹੁੰਦੀ ਹੈ? ਅੱਛਾ, ਤੇਲ ਲਾ ਲਿਆ ਕਰ ਨੱਕ 'ਚ ਫਿਰ। ਨਹਾਉਣ ਵੇਲੇ। ਤੇਲ ਨੱਕ 'ਚ। ਨੱਕ 'ਚ ਤੇਲ ਕਿਉਂ ਲਾਉਣਾ ਹੁੰਦਾ ਹੈ? ਖੁਰਕ ਨਹੀਂ ਨੱਕ 'ਚ? ਦੋਸਤੋ, ਇੱਕ ਚਲੋ ਗੱਲ ਯਾਦ ਆ ਗਈ ਵੀ ਜਿਹੜੇ ਦੋਸਤਾਂ ਨੂੰ ਨਕਸੀਰ ਛੁੱਟਦੀ ਹੈ, ਵੀ ਗਰਮੀ 'ਚ ਨਕਸੀਰ ਛੁੱਟਦੀ ਹੈ, ਤੇ ਉਹ ਦੋਸਤਾਂ ਨੂੰ ਬੇਨਤੀ ਹੈ ਵੀ ਉਹਦਾ ਵਧੀਆ ਫਾਰਮੂਲਾ ਇੱਕ, ਵੀ ਕਿੰਨੀ ਵੀ ਨਕਸੀਰ ਛੁੱਟਦੀ ਹੈ, ਕਈ ਵਾਰ ਬੰਦੇ ਦੇ ਬੱਠਲ ਬੱਠਲ ਮਤਲਬ ਭਰ ਜਾਂਦਾ ਖੂਨ ਦਾ, ਤੇ ਕਿੰਨੀ ਵੀ ਨਕਸੀਰ ਛੁੱਟਦੀ ਹੈ, ਉਹਦਾ ਇੱਕ ਫਾਰਮੂਲਾ ਹੈ ਵੀ ਨਹਾਉਣ ਵੇਲੇ ਨੱਕ 'ਚ ਤੇਲ ਲਾਓ ਸਰ੍ਹੋਂ ਦਾ। ਹੁਣ ਦੋਸਤ ਪੁੱਛਣਗੇ ਵੀ ਸਰ੍ਹੋਂ ਦੇ ਤੇਲ ਨਾਲ ਕੀ ਹੁੰਦਾ? ਨੱਕ 'ਚ ਬਿਆਈ ਹੁੰਦੀ ਹੈ ਜੋ ਕੋਰਕਿਲੇ ਨੱਕ 'ਚ ਬਿਆਈ ਹੁੰਦੀ ਹੈ, ਜੋ ਬਿਆਈ ਹੁੰਦੀ ਹੈ ਉਹ ਜਦੋਂ ਖੁਸ਼ਕ ਹੋ ਜਾਂਦੀ ਹੈ, ਉਹ ਪਾਟ ਜਾਂਦੀ ਹੈ। ਤੇ ਉਹ ਬਿਆਈ ਜੋ ਤੇਲ ਲਾਈ ਜਾਓਗੇ, ਜਿਵੇਂ ਹੁਣ ਸਰ੍ਹੋਂ ਤੇਲ ਨਾਲ ਕੋਈ ਆਪਾਂ ਦਵਾਈ ਲਾਈ ਜਾਈਏ, ਮਲ੍ਹਮ ਲਾਈ ਜਾਈਏ, ਜ਼ਖਮ ਠੀਕ ਹੋ ਜਾਂਦਾ ਹੈ, ਇਸ ਤਰ੍ਹਾਂ ਉਹ ਬਿਆਈ ਠੀਕ ਹੋ ਜਾਂਦੀ ਹੈ। ਉਹ ਨਕਸੀਰ ਉਹਦੇ ਛੁੱਟਦੀ ਹੈ, ਨੱਕ 'ਚ ਬਿਆਈ ਹੁੰਦੀ ਹੈ। ਜਦੋਂ ਬਿਆਈ ਨੂੰ ਆਪਾਂ, ਮਤਲਬ ਵੀ ਗਰਮੀ ਹੋ ਜਾਂਦੀ ਹੈ, ਨੱਕ ਖੁਸ਼ਕ ਹੋ ਜਾਂਦਾ ਹੈ, ਤੇ ਉਦੋਂ ਇਹ, ਹੈਂ? ਚੁੱਪ ਤਾਂ ਕਰਨਾ, ਦਵਾਈ ਦੱਸ ਰਿਹਾ ਪੁੱਤ। ਮੈਂ ਨਕਸੀਰ ਦੀ ਦਵਾਈ। ਤੂੰ ਤਾਂ ਲਾਇਆ ਸੀ ਤੇਲ, ਮੈਂ ਲੋਕਾਂ ਨੂੰ ਤਾਂ ਦੱਸ ਦਿਆਂ ਵੀ ਇਹ ਨੱਕ 'ਚ ਤੇਲ ਲਾਉਣਾ ਨਕਸੀਰ ਦੀ ਦਵਾਈ ਹੈ। ਤੂੰ ਨੱਕ 'ਚ ਤੇਲ ਲਾਇਆ ਸੀ, ਤੇਰੇ ਤਾਂ ਨਕਸੀਰ ਨਹੀਂ ਛੁੱਟਦੀ। ਮੈਂ ਦੱਸ ਰਿਹਾ ਵੀ ਨੱਕ 'ਚ ਬਿਆਈ ਹੁੰਦੀ ਹੈ, ਬਿਆਈ ਦੇ ਕਾਰਨ ਜਦੋਂ ਨੱਕ 'ਚ ਬਿਆਈ ਖੁਸ਼ਕ ਹੋ ਜਾਂਦਾ, ਉਹ ਖੂਨ ਨਿਕਲਣ ਲੱਗ ਜਾਂਦਾ। ਜਦੋਂ ਤੇਲ ਲਾਈ ਜਾਓਗੇ ਰੂਟੀਨ 'ਚ, ਨਹਾਉਣ ਦਾ ਮਤਲਬ ਇਹ ਹੈ, ਨਹਾਉਣ ਵੇਲੇ ਤਾਂ ਕੋਈ ਜ਼ਰੂਰੀ ਨਹੀਂ, ਨਹਾਉਣ ਦਾ ਮਤਲਬ ਇਹ ਤੇਲ ਲਾਉਣੇ ਆਪਾਂ ਸਿਰ ਤੇ, ਦਾੜ੍ਹੀ ਤੇ, ਉਦੋਂ ਤੇਲ ਲਾ ਲਿਆ ਕਰੋ। ਉਹਦੇ ਨਾਲ ਜੋ ਨਕਸੀਰ ਹੈ, ਮੈਂ 100% ਗਰੰਟੀ ਦਿੰਦਾ ਵੀ ਇੱਕ ਮਹੀਨਾ ਤੇਲ ਲਾਉਣ ਤੋਂ ਬਾਅਦ ਜੇ ਨਕਸੀਰ ਛੁੱਟ ਗਈ, ਮੈਂ ਜ਼ਿੰਮੇਵਾਰ ਹਾਂ। ਕਿਉਂਕਿ ਇਹ ਮੈਂ ਆਪਦੇ ਤੇ ਅਪਲਾਈ ਕੀਤਾ ਹੋਇਆ ਹੈ ਇਹ ਫਾਰਮੂਲਾ। ਮੈਨੂੰ ਬਹੁਤ ਪ੍ਰੋਬਲਮ ਸੀ ਛੋਟੇ ਹੁੰਦੇ ਨੂੰ, ਤੇ ਮੈਨੂੰ ਇੱਕ ਆਪਣੇ ਆਮ ਜਿਵੇਂ ਮੈਂ ਦੱਸਤਾ ਤੁਹਾਨੂੰ, ਐਂ ਦੱਸਿਆ ਵੀ ਨਕਸੀਰ ਨਹੀਂ ਛੁੱਟਦੀ ਮੁੜ ਕੇ, ਮੈਂ ਜ਼ਿੰਮੇਵਾਰ ਹਾਂ ਇਸ ਦਾ। ਪਰ ਘੱਟੋ ਘੱਟ ਇੱਕ ਮਹੀਨਾ ਲਗਾਤਾਰ, ਕੋਈ ਇੱਕ ਮਹੀਨੇ 'ਚ ਵਿਆਈ ਖਤਮ ਹੋ ਜਾਂਦੀ ਹੈ, ਜਿਹੜੀ ਵਿਆਈ ਹੈ ਉਹ ਸਾਫ਼ ਹੋ ਜੂਗੀ। ਤੇ ਜੇ ਲਗਾਤਾਰ ਵੀ ਲਾਉਂਗੇ, ਇਹਦਾ ਕੋਈ ਨੁਕਸਾਨ ਹੈ ਨਹੀਂਗਾ। ਘੱਟੋ ਘੱਟ ਮਤਲਬ ਵੀ ਜੇ ਮੈਂ ਤਾਂ ਹਰੇਕ ਨੂੰ ਕਹਿਣਾ ਵੀ ਨਹਾਉਣ ਵੇਲੇ ਨੱਕ 'ਚ ਤੇਲ ਤੇ ਧੁੰਨੀ ਤੇਲ ਲਾਉਣਾ ਚਾਹੀਦਾ, ਕੋਈ ਧੁੰਨੀ ਵੀ ਖੁਸ਼ਕ ਹੋ ਜਾਂਦੀ ਹੈ, ਨੱਕ 'ਤੇ ਤੇਲ ਲਾਉਣਾ ਚਾਹੀਦਾ, ਖਾਸ ਕਰਕੇ ਸਰ੍ਹੋਂ ਦਾ, ਉਹ ਵੀ ਆਵੇ ਦੀ ਕਢਾਈ ਦਾ। ਦੋਸਤੋ, ਜੇ ਮੇਰਾ ਇਹ ਸੁਝਾਅ ਤੁਹਾਨੂੰ ਵਧੀਆ ਲੱਗਿਆ, ਘੱਟੋ ਘੱਟ ਮੈਸੇਜ 'ਚ ਸ਼ੇਅਰ ਕਰ ਦਿਓ ਤੇ ਮੈਸੇਜ ਦੱਸੋ। ਠੀਕ ਹੈ ਪੁੱਤ, ਹੁਣ ਤੂੰ ਨੱਕ 'ਤੇ ਤੇਲ ਲਾ ਲਿਆ ਸੀ?
ਹਾਂ, ਲਾ ਦਿਆ ਦਿਆ।
ਕਿ ਰੋਜ਼ ਨਹਾਉਣ ਵੇਲੇ ਲਾਉਣਾ ਹੈ?
ਲਾ ਲਿਆ।
ਹੈਂ? ਰੋਜ਼ ਨਹਾਉਣ ਵੇਲੇ ਲਾਉਣਾ ਹੈ?